ਸਾ ਆ ਕੀ ਪੁੱਛਦੇ ਓ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ, ਸਾਡਾ ਹੰਝ ਦੀ ਜੂਨ ਆਇਆਂ ਦਾ, ਸਾਡਾ ਦਿਲ ਜਲਿਆਂ ਦਿਲਗੀਰਾਂ ਦਾ। ਕੀ ਪੁੱਛਦੇ ਓ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ।
कोई पंछी अपनी उड़ान में भी नहीं, कोई तीर उसकी कमान में भी नहीं। The unmute ਦੇਖ ਰਹੇ ਹੋ ਤੁਸੀਂ, ਮੈਂ ਗੁਰਨੀਤ ਹਾਂ ਤੁਹਾਡੇ ਨਾਲ। ਅਦੀਬ ਅਜ਼ੀਜ਼ ਦੋਸਤੋ, ਅੱਜ ਅਸੀਂ ਹਰੀਕੇ ਪੱਤਣ, ਜਿਹੜਾ ਨਾਰਥ ਇੰਡੀਆ ਦਾ ਮਸ਼ਹੂਰ ਵੈਟਲੈਂਡ ਹੈ, ਉੱਥੇ ਪਹੁੰਚੇ ਹਾਂ। ਬਹੁਤ ਸਾਰੇ ਪੰਛੀ ਇੱਥੇ ਸਾਨੂੰ ਵੇਖਣ ਨੂੰ ਮਿਲੇ ਨੇ। ਤੁਸੀਂ ਜਾਣਦੇ ਹੋਵੋਗੇ ਕਿ ਈਕੋਸਿਸਟਮ ਦੇ ਵਿੱਚ, ਸਾਡੇ Environment ਦੇ ਵਿੱਚ ਵੈਟਲੈਂਡਸ ਦਾ ਮਹੱਤਵ ਕੀ ਹੈ। ਬਹੁਤ ਕਿਸਮ ਦੇ ਪਾਣੀ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਝਰਨੇ, ਨਦੀਆਂ, ਸਟਰੀਮਸ, ਔਰ ਇਸੇ ਕਿਸਮ ਦੀ ਇੱਕ ਕੈਟਾਗਰੀ ਹੈ, that is wetland. Wetland ਦਾ ਸਾਡੇ ਈਕੋਸਿਸਟਮ ਦੇ ਵਿੱਚ ਬਹੁਤ ਜ਼ਿਆਦਾ ਮਹੱਤਵ ਹੈ। ਇੱਕ ਇਸ ਕਿਸਮ ਦਾ ਇਲਾਕਾ ਜਿੱਥੇ ਲੋ ਟਾਈਡ ਦੇ ਵਿੱਚ ਵੀ ਘੱਟੋ ਘੱਟ ਪਾਣੀ ਜਿਹੜਾ ਹੈ ਉਹ ਛੇ ਮੀਟਰ ਤੋਂ ਜ਼ਿਆਦਾ ਹੋਵੇ। ਸੋ ਵੈਟਲੈਂਡਸ ਈਕੋਸਿਸਟਮ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ। ਕੋਈ ਇਸ ਤਰ੍ਹਾਂ ਦੀ ਜਗ੍ਹਾ ਜਿੱਥੇ ਦਰਿਆ ਆਪਸ ਦੇ ਵਿੱਚ ਮਿਲਦੇ ਹੋਣ ਜਾਂ ਕੋਈ ਇਲਾਕਾ ਜਿੱਥੋਂ ਦਰਿਆ ਪਰਮਾਨੈਂਟਲੀ ਲੰਘ ਰਿਹਾ ਹੋਵੇ ਔਰ ਉਹ ਇਲਾਕਾ ਪਰਮਾਨੈਂਟਲੀ ਹੀ ਗਿੱਲਾ ਰਹਿੰਦਾ ਹੋਵੇ। ਸੋ ਪੰਜਾਬ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਦੋਸਤੋ, ਪੰਜਾਬ ਦੇ ਵਿੱਚ ਤਿੰਨ ਮੇਨ ਵੱਡੇ ਵੈਟਲੈਂਡਸ ਨੇ ਜਿਨ੍ਹਾਂ ਨੂੰ ਰਾਮਸਰ ਕੈਟਾਗਰੀ ਦੇ ਵਿੱਚ ਰੱਖਿਆ ਗਿਆ ਹੈ। ਉਹਨਾਂ ਵਿੱਚੋਂ ਇੱਕ ਹੈ ਹਰੀਕੇ ਪੱਤਣ, ਜਿੱਥੇ ਅਸੀਂ ਇਸ ਵਕਤ ਮੌਜੂਦ ਹਾਂ। ਵੈਟਲੈਂਡਸ ਨੂੰ ਆਬਜ਼ਰਵ ਕਰਨ ਦਾ, ਵੈਟਲੈਂਡਸ ਨੂੰ ਫਿਲਮਾਉਣ ਦਾ ਇਹ ਟਾਈਮ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ ਕਿਉਂਕਿ ਦੋ ਫੈਬਰੂਰੀ ਨੂੰ ਵੈਟਲੈਂਡ ਡੇ ਹੁੰਦਾ ਹੈ। ਬਹੁਤ ਸਾਰੇ ਪੰਛੀ ਮਾਈਗ੍ਰੇਟ ਕਰਕੇ ਇਹਨਾਂ ਦਿਨਾਂ ਦੇ ਵਿੱਚ ਕਿੰਨੇ ਕਿੰਨੇ ਸੌ ਕਿਲੋਮੀਟਰ ਉੜ ਕੇ ਵੈਟਲੈਂਡਸ ਤੇ ਪਹੁੰਚਦੇ ਨੇ, ਕਿਉਂਕਿ ਸਾਈਬੇਰੀਆ ਦਾ ਇਲਾਕਾ ਹੈ, ਮੰਗੋਲੀਆ ਹੈ, ਯੂਰਪ ਹੈ ਔਰ ਕੁਝ ਸ਼ੀਤ ਪਾਰਟਸ ਏਸ਼ੀਆ ਦੇ ਕੰਟੀਨੈਂਟ ਦੇ, ਸਬ ਕੰਟੀਨੈਂਟ ਦੇ ਅਸੀਂ ਕਹਿ ਸਕਦੇ ਹਾਂ, ਉੱਥੋਂ ਇਹ ਪੰਛੀ ਆਉਂਦੇ ਨੇ।
ਔਰ ਜਿਸ ਤਰ੍ਹਾਂ ਮਨੁੱਖ ਦੀ ਫਿਤਰਤ ਰਹੀ ਹੈ ਕਿ ਅਸੀਂ ਪ੍ਰਵਾਸ ਕਰਦੇ ਹਾਂ, ਅਸੀਂ ਆਪਣੀ ਰੋਜ਼ੀ ਕਮਾਉਣ ਵਾਸਤੇ ਜਾਂ ਜ਼ਿੰਦਗੀ ਦੇ ਬਿਹਤਰ ਢੰਗ ਤਰੀਕੇ ਇੰਜੋਏ ਕਰਨ ਵਾਸਤੇ, ਬਿਹਤਰ ਲਾਈਫ ਸਟਾਈਲ ਵਾਸਤੇ, ਬਿਹਤਰ ਜੌਬ ਓਪਰਚੁਨਿਟੀਜ਼ ਵਾਸਤੇ ਅਸੀਂ ਪ੍ਰਵਾਸ ਕਰਦੇ ਹਾਂ, ਅਮਰੀਕਾ, ਕੈਨੇਡਾ ਜਾਂਦੇ ਹਾਂ। ਇਸੇ ਤਰ੍ਹਾਂ ਦੀ ਫਿਤਰਤ ਜਿਹੜੀ ਆ ਕੁਦਰਤ ਦੀ ਹਰੇਕ ਜੀਵ ਦੇ ਵਿੱਚ ਹੈ। ਜਿੱਥੇ ਉਹਨਾਂ ਨੂੰ ਟੈਂਪਰੇਚਰ, ਜਿੱਥੇ ਉਹਨਾਂ ਨੂੰ ਸੀਜ਼ਨ ਜਿਹੜਾ ਹੈ, ਕਲਾਈਮੇਟ ਜਿਹੜਾ ਹੈ ਅਨੁਕੂਲ ਲੱਗਦਾ ਹੈ, ਸੋ ਉੱਥੇ ਉਹ ਮਾਈਗ੍ਰੇਟ ਕਰ ਜਾਂਦੇ ਨੇ। ਸੋ ਇੱਥੇ ਹਰੀਕੇ ਪੱਤਣ ਦੀ ਮੈਂ ਗੱਲ ਕਰ ਰਹੀ ਸੀ। ਇਸ ਤੋਂ ਇਲਾਵਾ ਕਾਂਜਲੀ ਵੈਟਲੈਂਡ ਹੈ, ਇਸ ਤੋਂ ਇਲਾਵਾ ਰੋਪੜ ਵੈਟਲੈਂਡ ਹੈ, ਪਰ ਹਰੀਕੇ ਦਾ ਵੈਟਲੈਂਡ ਸਭ ਤੋਂ ਵੱਡਾ ਹੈ। ਇੱਥੇ ਬਿਆਸ ਔਰ ਸਤਲੁਜ ਦਾ ਸੰਗਮ ਵੀ ਹੁੰਦਾ ਹੈ, ਉਸ ਨੂੰ ਨੋਜ਼ ਪੁਆਇੰਟ ਅਸੀਂ ਕਹਿੰਦੇ ਹਾਂ। ਔਰ ਅਸੀਂ ਜਿੰਨਾ ਇਹਨਾਂ ਦੇ ਕਰੀਬ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਇਹ ਪੰਛੀ ਓਨਾ ਹੀ ਸਾਡੇ ਤੋਂ ਦੂਰੀ ਬਣਾ ਲੈਂਦੇ ਹੈ। ਇਹ ਖੂਬਸੂਰਤ ਨਜ਼ਾਰਾ ਤੁਸੀਂ ਇੰਜੋਏ ਕਰ ਸਕਦੇ ਹੋ। आंख में पानी रखो, होठों पे चिंगारी रखो, जिंदा रहना है तो तरकीबें ਬਹੁਤ ਸਾਰੀ ਰੱਖੋ। ਜ਼ਿੰਦਾ ਰਹਿਣਾ ਹੈ ਤਾਂ ਕੋਈ ਨਾ ਕੋਈ ਹੀਲਾ ਵਸੀਲਾ ਤਾਂ ਕਰਨਾ ਹੀ ਹੋਏਗਾ। ਆਖਿਰ ਸਵਾਲ ਸਰਵਾਈਵਲ ਦਾ ਜੋ ਹੈ। ਜ਼ਿੰਦਗੀ ਗੁਜ਼ਾਰਨ ਦੀ ਨਹੀਂ, ਬਲਕਿ ਜ਼ਿੰਦਗੀ ਜਿਉਣ ਦੀ ਗੱਲ। ਇਹ ਗੱਲ ਹੈ ਪਰਵਾਸ ਦੀ। ਸਕੂਨ ਪਾਉਣ ਲਈ ਉਡਾਨ ਦੀ ਕਹਾਣੀ, ਨਿੱਕੇ ਨਿੱਕੇ ਦੋ ਖੰਭਾਂ ਦੇ ਜਜ਼ਬੇ ਦੀ ਗੱਲ। ਇਹ ਸਦੀਆਂ ਪੁਰਾਣਾ ਕਿੱਸਾ ਹੈ ਵਸਲ ਵੱਲ ਇੱਕ ਅਣਥੱਕ ਉਡਾਨ ਦਾ।
ਸਾਨੂੰ ਲੱਖਾਂ ਦਾ ਤਨ ਲੱਭ ਗਿਆ, ਪਰ ਇੱਕ ਦਾ ਮਨ ਵੀ ਨਾ ਮਿਲਿਆ। ਕਿਆ ਲਿਖਿਆ ਕਿਸੇ ਮੁਕੱਦਰ ਸੀ, ਹੱਥਾਂ ਦੀਆਂ ਚਾਰ ਲਕੀਰਾਂ ਦਾ। ਕੀ ਪੁੱਛਦੇ ਓ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ।
ਸਮੁੰਦਰ ਖੌਲ ਦੇ ਤੋਂ ਖੌਫ ਖਾ ਕੇ, ਲਹਿਰਾਂ ਤੋਂ ਡਰ ਡਰ ਕੇ, ਪਰਤ ਆਏ ਤੁਸੀਂ ਕਿਉਂ ਕਿਸ਼ਤੀਆਂ ਨੂੰ ਰੇਤ ਤੇ ਧਰ ਕੇ। ਨਿਆਣੇ ਹਾਂ ਮਿਲੂ ਫਿਰ ਵੀ ਮੁਸ਼ੱਕਤ ਆਪ ਹੀ ਕਰਕੇ, ਅਨਾਥਾਂ ਵਾਸਤੇ ਚੁੰਝਾਂ ਨਾ ਆਵਣ ਚੋਗ ਭਰ ਭਰ ਕੇ। ਦੋਸਤੋ, ਇਹ ਕੁਦਰਤ ਦੀ ਕਿੰਨੀ ਕਮਾਲ ਦੀ ਕੈਫੀਅਤ ਹੈ। ਸਾਨੂੰ ਪਤਾ ਹੈ ਕਿ ਸਾਡੀ ਜਾਨ ਜਿਹੜੀ ਹੈ ਉਹ ਕੁਝ ਕੁਝ ਸਮੇਂ ਦੀ ਮੁਹਤਾਜ ਹੈ, ਕੁਝ ਸਮੇਂ ਦੀ ਮਹਿਮਾਨ ਹੈ। ਫਿਰ ਵੀ ਜਿੰਨੀ ਕੁ ਵੀ ਜ਼ਿੰਦਗੀ ਸਾਨੂੰ ਮਿਲੀ ਹੈ, ਅਸੀਂ ਉਸ ਨੂੰ ਜੀਵਨ ਵਾਸਤੇ, ਉਸ ਨੂੰ ਹੋਰ ਬਿਹਤਰ ਬਣਾਉਣ ਵਾਸਤੇ ਲਗਾਤਾਰ ਸਟਰਗਲ ਕਰਦੇ ਹਾਂ। ਔਰ ਇਹ ਕੈਫੀਅਤ, ਇਹ ਮਿਜਾਜ਼ ਦੁਨੀਆ ਦੇ ਵਿੱਚ ਜਨਮ ਲੈਣ ਵਾਲੇ ਹਰ ਇੱਕ ਪ੍ਰਾਣੀ ਦਾ ਹੈ। ਇੱਕ ਨਿੱਕੀ ਜਿਹੀ ਕੀੜੀ ਨੂੰ ਵੀ ਤੁਸੀਂ ਮਾਰਨ ਦੀ ਕੋਸ਼ਿਸ਼ ਕਰਦੇ ਹੋ, ਉਸ ਦਾ ਰਸਤਾ ਰੋਕਣ ਦੀ ਕੋਸ਼ਿਸ਼ ਕਰਦੇ ਹੋ, ਤੇ ਉਹ ਆਪਣੀ ਜਾਨ ਬਚਾਉਣ ਵਾਸ- ਵਾਸਤੇ ਹਰ ਇੱਕ ਬਿਹਤਰ ਹੀਲੇ ਵਸੀਲੇ ਦਾ ਉਪਯੋਗ ਕਰਦੀ ਹੈ। ਸੋ ਇਸੇ ਕਦਰ ਇਹ ਪ੍ਰਵਾਸੀ ਪੰਛੀ ਨੇ ਜੋ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਕਿੰਨੇ ਹਜ਼ਾਰ ਸੌ ਕਿਲੋਮੀਟਰ ਉੜ ਕੇ ਆਉਂਦੇ ਨੇ, ਨਿੱਕੇ ਨਿੱਕੇ ਦੋ ਖੰਭ ਤੇ ਉਹਨਾਂ ਨੂੰ ਉੜਨਾ, ਉਹ ਸਫ਼ਰ ਕਿੰਨਾ ਉਹਨਾਂ ਵਾਸਤੇ ਥਕਾਨ ਭਰਿਆ ਰਿਹਾ ਹੋਏਗਾ। ਇੱਥੇ ਆ ਕੇ ਇਹ ਫੀਲ ਹੁੰਦਾ ਹੈ ਕਿ ਕੁਦਰਤ ਦੀ ਗੋਦ ਵਿੱਚ ਵਸੀਆਂ ਇਹ ਤਮਾਮ ਚੀਜ਼ਾਂ, ਜਦੋਂ ਤੁਸੀਂ Environment ਦੇ ਨੇੜੇ, ਜਦੋਂ ਤੁਸੀਂ ਕੁਦਰਤ ਦੇ ਨੇੜੇ ਹੁੰਦੇ ਹੋ, ਦੁਨੀਆ ਦੇ ਤਮਾਮ ਸ਼ੋਰਗੁਲ ਤੋਂ ਦੂਰ ਦੂਰ ਹੁੰਦੇ ਹੋ, ਕੰਕਰੀਟ ਦੇ ਉਸਾਰੇ ਜੰਗਲਾਂ ਤੋਂ ਦੂਰ ਹੁੰਦੇ ਹੋ, ਤੇ ਇਸ ਕਮਾਲ ਦੀ ਕੈਫੀਅਤ ਨੂੰ ਤੁਸੀਂ ਇੰਜੋਏ ਕਰਦੇ ਹੋ, ਤੇ seriously we are enjoying the same. ਔਰ ਇਹ ਪਿੱਛੇ ਜਿਹੜੀ ਤੁਸੀਂ ਆਵਾਜ਼ ਸੁਣ ਰਹੇ ਹੋ, ਇਹ ਇਹ ਉਹਨਾਂ ਪ੍ਰਵਾਸੀ ਪੰਛੀਆਂ ਦੀ ਹੈ। ਬਹੁਤ ਦੂਰ ਦੂਰ ਤੱਕ ਇਹ ਫੈਲੇ ਹੋਏ ਨੇ, ਲੱਖਾਂ ਦੀ ਤਾਦਾਦ ਦੇ ਵਿੱਚ ਹਰੀਕੇ ਪੱਤਣ ਇਸ ਪਿਆਰੇ ਜਿਹੇ ਵੈਟਲੈਂਡ ਤੇ ਹਜ਼ਾਰਾਂ ਲੱਖਾਂ ਦੀ ਤਾਦਾਦ ਇਹ ਪੰਛੀ ਆਉਂਦੇ ਨੇ, ਔਰ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਹੀ ਸੈਲਾਨੀ ਪਰਯਟਕ ਸਥਲ ਤੇ ਲੋਕ ਜਿਹੜੇ ਨੇ ਇਹਨਾਂ ਨੂੰ ਵੇਖਣ ਵਾਸਤੇ ਵੀ ਆਉਂਦੇ ਨੇ। ਮਾਈਗ੍ਰੇਸ਼ਨ ਯਾਨੀ ਪਰਵਾਜ਼ ਲਗਭਗ ਕੁਦਰਤ ਦੇ ਹਰ ਇੱਕ ਜੀਵ ਦੀ ਫਿਤਰਤ ਹੈ। ਜ਼ਿੰਦਗੀ ਦੇ ਚਾਰ ਦਿਨ ਤੇ ਉਹਨਾਂ ਵਿੱਚ ਜੇਕਰ ਹਰ ਜੀਵ ਨੂੰ ਤਲਾਸ਼ ਹੁੰਦੀ ਹੈ ਤਾਂ ਉਹ ਹੈ ਸਕੂਨ, ਚੈਨ ਤੇ ਆਰਾਮ ਦੀ, ਬਿਹਤਰ ਵਸੀਲਿਆਂ ਦੀ ਉਮੀਦ, ਅਨੁਕੂਲ ਵਾਤਾਵਰਣ ਦੀ ਭਾਲ। ਇਨਸਾਨ ਤੋਂ ਇਲਾਵਾ ਇਹ ਮਾਈਗ੍ਰੇਸ਼ਨ ਦੀ ਫਿਤਰਤ ਅਨੇਕਾਂ ਪਸ਼ੂ ਪੰਛੀਆਂ ਦੇ ਵਿੱਚ ਪਾਈ ਜਾਂਦੀ ਹੈ। ਜਾਨਵਰ, ਮੱਛੀਆਂ ਤੇ ਸਭ ਤੋਂ ਜ਼ਿਆਦਾ ਆਕਰਸ਼ਕ ਨਜ਼ਰ ਆਉਂਦਾ ਹੈ ਪੰਛੀਆਂ ਦਾ ਪਰਵਾਜ਼।
ਸਾਈਬੇਰੀਆ, ਮੰਗੋਲੀਆ ਅਤੇ ਏਸ਼ੀਆ ਦੇ ਉਤਲੇ ਸ਼ੀਤ ਪ੍ਰਦੇਸ਼ਾਂ ਤੋਂ ਪੰਛੀਆਂ ਦਾ ਪ੍ਰਵਾਸ। ਹਜ਼ਾਰਾਂ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਕੁਝ ਸਮਾਂ ਆਪਣੇ ਅਨੁਕੂਲ ਵਾਤਾਵਰਣ ਦੇ ਵਿੱਚ ਬਿਤਾਉਣ ਆਉਂਦੇ ਇਹਨਾਂ ਪੰਛੀਆਂ ਦੀ ਪਸੰਦੀਦਾ ਥਾਂ ਹੈ ਇੰਡੀਅਨ ਸਬਕੌਂਟੀਨੈਂਟ। ਕਮਾਲ ਦੀ ਗੱਲ ਹੈ ਕਿ ਪਰਿੰਦੇ ਵੀ ਪ੍ਰਵਾਸ ਕਰਕੇ ਇੱਥੇ ਆਉਂਦੇ ਨੇ ਅਨੁਕੂਲ ਵਾਤਾਵਰਣ ਦੀ ਤਲਾਸ਼ ਵਿੱਚ ਸਕੂਨ ਪਾਉਣ ਦੇ ਲਈ, ਤੇ ਅਸੀਂ ਇੱਥੋਂ ਪ੍ਰਵਾਸ ਕਰਕੇ ਜਾਂਦੇ ਹਾਂ ਸ਼ੀਤ ਇਲਾਕਿਆਂ ਦੇ ਵਿੱਚ। ਅੱਸੀ ਲੱਖ ਤੋਂ ਜ਼ਿਆਦਾ ਪੰਛੀ ਇੰਡੀਅਨ ਸਬਕੌਂਟੀਨੈਂਟ ਦੇ ਇਰਦ-ਗਿਰਦ ਪਾਏ ਜਾਂਦੇ ਨੇ। ਪ੍ਰਵਾਸ ਸਰਦ ਰੁੱਤ ਵਿੱਚ ਜ਼ਿਆਦਾ ਹੁੰਦਾ ਹੈ। ਉੱਤਰੀ ਭਾਰਤ ਦੇ ਵਿੱਚ ਪੰਜਾਬ ਦਾ ਹਰੀਕੇ ਵੈਟਲੈਂਡ ਇਹਨਾਂ ਪਰਿੰਦਿਆਂ ਦੀ ਪਸੰਦੀਦਾ ਜਗ੍ਹਾ ਹੈ।
ਮੇਰਾ ਨਾਮ ਧਰਮਜੀਤ ਸਿੰਘ ਹੈ ਜੀ। ਮੈਂ ਹਰੀਕੇ ਤੋਂ ਬਿਲੋਂਗ ਕਰਦਾ। ਮੈਂ ਪਿਛਲੇ ਪੰਜ ਸਾਲਾਂ ਤੋਂ ਇੱਥੇ ਜੌਬ ਕਰ ਰਿਹਾ। Harike ਬਰਡ ਸੈਂਚੁਰੀ ਦੋ ਦਰਿਆਵਾਂ ਦੇ ਸੁਮੇਲ, ਸਤਲੁਜ ਤੇ ਬਿਆਸ ਦੇ ਸੁਮੇਲ ਕਾਰਨ ਹੋਂਦ ਵਿੱਚ ਆਈ। Harike bird sanctuary district Firozpur, district Tarn Taran ਤੇ ਡਿਸਟ੍ਰਿਕਟ ਕਪੂਰਥਲਾ ਵਿੱਚ ਫੈਲੀ ਹੋਈ ਹੈ। ਛਿਆਸੀ ਸਕੁਅਰ ਕਿਲੋਮੀਟਰ ਰਕਬਾ ਹੈ ਜੀ ਇਹਦਾ। ਤੇ ਹਰ ਸਾਲ ਇੱਥੇ ਨਵੰਬਰ ਮਹੀਨੇ ਦੇ ਵਿੱਚ, ਨਵੰਬਰ ਤੋਂ ਲੈ ਕੇ ਮਾਰਚ ਤੱਕ ਯੂਰਪ, ਰਸ਼ੀਆ, ਸਾਈਬੇਰੀਆ, ਮੰਗੋਲੀਆ ਤੇ ਏਸ਼ੀਆ ਦੇ ਉੱਪਰਲੇ ਹਿੱਸਿਆਂ ਤੋਂ ਜਿੱਥੇ ਬਰਫ਼ ਪੈ ਜਾਂਦੀ ਹੈ, ਬਰਫ਼ ਜੰਮਣ ਕਾਰਨ ਇਹ ਪੰਛੀ ਜਿਹੜੇ ਪ੍ਰਵਾਸ ਵਾਸਤੇ ਹਰੀਕੇ ਵੈਟਲੈਂਡ ਵਿੱਚ ਆਉਂਦੇ ਹਨ। ਇਹ ਹਰ ਸਾਲ ਸੌ ਪ੍ਰਜਾਤੀ ਤੋਂ ਉੱਪਰ ਲਗਭਗ ਇੱਕ ਲੱਖ ਦੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੇ ਨੇ। ਇਹਨਾਂ ਦੇ ਵਿੱਚ northern shoveler, northern pintail, gadwall, coot, red crested pochard, common pochard, bar headed goose, grey leg goose ਤੇ ਗਾਰਗਿਨੀ, ਪਾਈਡ ਐਵੋਕਟ ਵਗੈਰਾ ਪੰਛੀ ਇੱਥੇ ਪਹੁੰਚਦੇ ਨੇ। ਇੱਥੇ ਪਹੁੰਚਣ ਦਾ ਕਾਰਨ ਉਹਨਾਂ ਦੀ ਸੁਰੱਖਿਆ ਤੇ ਵਾਤਾਵਰਨ ਜਿਹੜਾ ਵਿਭਾਗ ਵੱਲੋਂ ਮੁਹੱਈਆ ਕਰਾਇਆ ਜਾਂਦਾ ਇੱਥੇ।
ਈਕੋਸਿਸਟਮ ਵਿੱਚ ਹਰੇਕ ਸ਼ੈ, ਚਾਹੇ ਉਹ ਪੇੜ ਪੌਦੇ, ਪਾਣੀ, ਦਰਿਆ, ਸਮੁੰਦਰ, ਪੰਛੀ ਹੋਣ, ਆਪਸ ਦੇ ਵਿੱਚ ਜੁੜੇ ਹੋਏ ਨੇ। ਇਹਨਾਂ ਦਾ ਯਕੀਨਨ ਗਹਿਰਾ ਤਾਲੁਕ ਹੈ, ਤਾਂ ਹੀ ਤਾਂ ਹਰ ਹਲਚਲ ਦੇ ਨਾਲ ਸਾਰੇ ਪ੍ਰਭਾਵਿਤ ਹੁੰਦੇ ਨੇ। ਇਸ ਦੁਨੀਆ ਵਿੱਚ ਕੁਝ ਇਸ ਤਰ੍ਹਾਂ ਦੀਆਂ ਥਾਵਾਂ ਨੇ ਜਿੱਥੇ ਪਾਣੀ ਜ਼ਮੀਨ ਨੂੰ ਘੇਰ ਲੈਂਦਾ ਹੈ ਤੇ ਉਹ ਧਰਤੀ, ਭਾਵ ਉਹ ਲੈਂਡ, ਵੈਟਲੈਂਡ ਦਾ ਰੂਪ ਇਖਤਿਆਰ ਕਰ ਲੈਂਦੀ ਹੈ। ਇਸ ਕਿਸਮ ਦੀਆਂ ਜਗ੍ਹਾਵਾਂ ਤੇ ਪਾਣੀ ਗਹਿਰੇ ਨਹੀਂ ਹੁੰਦੇ, ਬਲਕਿ ਸ਼ੈਲੋ ਵਾਟਰਸ ਹੀ ਰਹਿੰਦੇ ਨੇ। ਪਾਣੀ ਦੀ ਗਤੀ ਨਦੀਆਂ, ਦਰਿਆਵਾਂ ਮੁਕਾਬਲਤਨ ਕਾਫੀ ਘੱਟ ਹੁੰਦੀ ਹੈ। ਇਸ ਕਿਸਮ ਦੀ ਪ੍ਰਵਿਰਤੀ ਦੇ ਚਲਦਿਆਂ ਕੁਦਰਤੀ ਜੀਵਾਂ ਨੇ, ਬਨਸਪਤੀਆਂ ਨੇ ਆਪਣੇ ਆਪ ਨੂੰ ਇਸ ਅਨੁਸਾਰ ਢਾਲ ਲਿਆ ਹੈ। ਕਿਸੇ ਨੇ ਕਿਆ ਖੂਬ ਲਿਖਿਆ ਹੈ ਕਿ अब तो चुपचाप शाम आती है, पहले चिड़ियों के शोर आते थे। ਵਿਗਿਆਨੀਆਂ ਦਾ ਕਹਿਣਾ ਹੈ ਕਿ ਹਰ ਸਾਲ ਪੰਛੀਆਂ ਦੀ ਤਾਦਾਦ ਘਟ ਰਹੀ ਹੈ। ਅਜਿਹਾ ਗ੍ਰੀਨ ਹਾਊਸ ਇਫੈਕਟ ਕਾਰਨ ਦੱਸਿਆ ਜਾ ਰਿਹਾ ਹੈ।
ਤਕਦੀਰ ਤਾਂ ਆਪਣੀ ਸੌਕਣ ਸੀ, ਤਕਦੀਰ ਤਾਂ ਆਪਣੀ ਸੌਕਣ ਸੀ, ਤਦਬੀਰਾਂ ਸਾਥੋਂ ਨਾ ਹੋਈਆਂ। ਨਾ ਝੰਗ ਛੁੱਟਿਆ, ਨਾ ਕੰਨ ਪਾਟੇ, ਝੁੰਡ ਲੰਘ ਗਿਆ ਜੀ ਹੀਰਾਂ ਦਾ। ਕੀ ਪੁੱਛਦੇ ਓ ਹਾਲ ਫਕੀਰਾਂ ਦਾ, ਸਾਡਾ ਨਦੀਓਂ ਵਿਛੜੇ ਨੀਰਾਂ ਦਾ।
ਇਹ ਭਾਈ ਸਤਲੁਜ ਦਰਿਆ ਇੱਥੇ ਹਰੀਕੇ, ਇਹ ਵੈਟਲੈਂਡ ਵੱਜਦਾ ਹਰੀਕੇ ਹੈਡ ਆਪਣੇ ਨਜ਼ਦੀਕ ਆ। ਇੱਥੇ ਬਹੁਤ ਤਰ੍ਹਾਂ ਦੇ ਪ੍ਰਜਾਤੀ ਦੇ ਪ੍ਰਵਾਸੀ ਪੰਛੀ ਆਉਂਦੇ ਆ, ਬਹੁਤ ਕੰਟਰੀਆਂ ਤੋਂ ਆਉਂਦੇ ਆ, ਬਾਹਰਲੀਆਂ ਕੰਟਰੀਆਂ ਤੋਂ, ਜਿਹੜੇ ਇੱਥੇ ਤਿੰਨ ਚਾਰ ਮਹੀਨੇ ਸਰਦੀਆਂ ਦੇ ਕੱਟਣ ਆਉਂਦੇ ਆ। ਬਹੁਤ ਪ੍ਰਵਾਸੀ ਪੰਛੀ ਇੱਥੇ ਆਉਂਦੇ, ਬਹੁਤ ਮਸ਼ਹੂਰ ਹੈ। ਅਤੇ ਇਹ ਆਵੇ ਪਿਛਲੇ ਪਾਸੇ ਦੇਖ ਰਹੇ ਆ, ਸਭ ਪ੍ਰਵਾਸੀ ਪੰਛੀ ਇਹ ਇਹ ਜਿੰਨੀਆਂ ਬਾਹਰਲੀਆਂ ਕੰਟਰੀਆਂ ਤੋਂ ਆਉਂਦੇ ਆ ਜੀ, ਸਭ ਇੱਥੇ ਹਰੀਕੇ ਹੈਡ 'ਤੇ ਆ, ਦਰਿਆ 'ਤੇ ਆਦੇ ਆ। ਸਤਲੁਜ ਤੇ ਬਿਆਸ ਆ, ਬਿਆਸ ਪਰਲੇ ਥਾਂ ਰਹਿੰਦਾ, ਇਹ ਸਤਲੁਜ 'ਚ ਆ।
ਇਹਨਾਂ ਮਾਈਗ੍ਰੇਟਰੀ ਬਰਡਸ ਦੀ ਰਿਸਰਚ ਵਾਸਤੇ, ਕਾਊਂਟਿੰਗ ਵਾਸਤੇ ਉਚੇਚੇ ਤੌਰ ਤੇ ਫੋਰੈਸਟ ਐਂਡ ਕਲਾਈਮੇਟਿਕ ਡਿਪਾਰਟਮੈਂਟਸ ਵੱਲੋਂ ਵੱਖੋ ਵੱਖਰੇ ਟਾਈਮ ਤੇ ਟੀਮਸ ਭੇਜੀਆਂ ਜਾਂਦੀਆਂ ਨੇ, ਜੋ ਆਪਣੇ ਆਪਣੇ ਹਿਸਾਬ ਨਾਲ ਰਿਸਰਚ ਕਰਕੇ ਕਾਊਂਟਿੰਗਸ ਕਰਦੇ ਨੇ ਔਰ ਇਸੇ ਤਰ੍ਹਾਂ ਦਰਿਆ ਦੇ ਵਿੱਚੋਂ ਵਿੱਚ ਜਾ ਕੇ ਉਹ ਅੰਦਾਜ਼ਨ ਕਾਊਂਟ ਕਰ ਲੈਂਦੇ ਆ ਕਿ ਕਿਸ ਕਿਸ ਪ੍ਰਜਾਤੀ ਦੇ ਇੱਥੇ ਪੰਛੀ ਪੰਛੀ ਜਿਹੜੇ ਨੇ ਉਹ ਸ਼ਿਰਕਤ ਕਰਨ ਆਏ ਨੇ ਔਰ ਕਿੰਨੇ ਪੰਛੀ ਆਏ ਨੇ। ਵੱਖੋ ਵੱਖਰੇ ਕਿਸਮ ਦੀਆਂ ਝੰਡੀਆਂ ਦਰਿਆ ਦੇ ਵਿੱਚ ਲਗਾਈਆਂ ਜਾਂਦੀਆਂ ਨੇ ਔਰ ਇਸ ਤਰ੍ਹਾਂ ਸ਼ੂਟ ਕਰਨ ਦਾ ਮੈਂ ਕਹਾਂਗੀ ਖੁਸ਼ਨਸੀਬੀ ਹੈ, ਕਿਉਂਕਿ ਹਰ ਇੱਕ ਨੂੰ ਇਸ ਤਰ੍ਹਾਂ ਦੀ ਪਰਮਿਸ਼ਨਸ ਨਹੀਂ ਮਿਲਦੀਆਂ, ਪਰ ਜੇਕਰ ਤੁਸੀਂ ਵਰਕੋਲਿਕ ਫੀਲ ਕਰ ਰਹੇ ਹੋ ਤਾਂ ਯਕੀਨਨ ਜ਼ਰਾ ਜ਼ਰਾ ਜਿਹੜਾ ਹੈ ਉਹ ਤੁਹਾਡੇ ਕੰਮ ਦੇ ਵਿੱਚ ਤੁਹਾਡਾ ਸਾਥ ਦਿੰਦਾ ਹੈ ਔਰ ਤੁਹਾਡੀਆਂ ਅੱਛੀਆਂ ਭਾਵਨਾਵਾਂ ਹੋਣ ਤਾਂ ਇਜ਼ਾਫਾ ਵੀ ਉਹਨਾਂ ਵਿੱਚ ਯਕੀਨੀ ਤੌਰ ਤੇ ਜ਼ਰੂਰ ਹੁੰਦਾ ਹੈ।
ਹਰ ਸਾਲ ਇਹਨਾਂ ਨੂੰ ਦੇਖਣ ਵਾਸਤੇ ਲੱਖਾਂ ਦੀ ਗਿਣਤੀ ਵਿੱਚ ਲੋਕ ਦੇਸ਼ੋਂ ਅਤੇ ਵਿਦੇਸ਼ ਤੋਂ ਪਹੁੰਚਦੇ। ਇੱਥੇ ਪਹੁੰਚਣ ਵਾਲੇ ਪੰਛੀਆਂ ਦੇ ਵਿੱਚ ਪਾਣੀ 'ਤੇ ਬੈਠਣ ਵਾਲੇ ਪੰਛੀ ਨੇ, ਦਰਿਆ ਦੇ ਕੰਢਿਆਂ 'ਤੇ ਬੈਠਣ ਵਾਲੇ ਪੰਛੀ, ਰਿਵਰ ਬੈੱਡ ਹੋ ਗਏ, ਕਾਨਿਆਂ 'ਤੇ ਸਰਕੰਡੇ 'ਤੇ ਬੈਠਣ ਵਾਲੇ ਪੰਛੀ ਅਤੇ ਰੁੱਖਾਂ 'ਤੇ ਬੈਠਣ ਵਾਲੇ ਪੰਛੀ ਪਹੁੰਚਦੇ ਨੇ। ਔਰ ਨਾਰਥਰਨ ਸ਼ੋਵਲਰ ਮੇਲ ਅਤੇ ਫੀਮੇਲ ਜਾ ਰਹੇ ਆ ਜੀ ਉਹ। ਹਾਂ, ਇਹਨਾਂ ਵਿੱਚੋਂ ਕੁਝ ਪੰਛੀ ਜਿਹੜੇ ਸ਼ਾਕਾਹਾਰੀ ਨੇ, ਕੁਝ ਮਾਸਾਹਾਰੀ ਨੇ। ਜਿਹੜੇ ਮਾਸਾਹਾਰੀ ਨੇ ਉਹ ਜਿਵੇਂ ਮੱਛੀ ਦੇ ਪੂੰਗ ਹੋ ਗਏ ਜਾਂ ਕੋਈ ਕੀੜੇ ਮਕੌੜੇ ਨੇ ਪਾਣੀ ਦੇ ਅੰਦਰ, ਉਹ ਖਾ ਕੇ ਆਪਦਾ ਗੁਜ਼ਾਰਾ ਕਰਦੇ। ਜਿਵੇਂ ਬਾਰ ਹੈਡਡ ਗੂਜ਼ ਹੋ ਗਈ, ਉਹ ਪਿੱਛੇ ਬਨਸਪਤੀ ਹੋ ਗਈ ਜਾਂ ਕਣਕ ਵਗੈਰਾ ਵੀਟ ਹੈ ਜਿਹੜੀ ਮਗਰਲੇ ਪਾਸੇ, ਉਹ ਖਾ ਕੇ, ਜਾਂ ਜਿਹੜੇ ਪਾਣੀ ਦੇ ਵਿੱਚ ਜਿਹੜੇ ਕੋਈ ਬਨਸਪਤੀ ਉੱਗੀ ਹੈ ਉਹ ਖਾ ਕੇ ਆਪਦਾ ਗੁਜ਼ਾਰਾ ਕਰਦੀ ਹੈ। ਅੱਛਾ, ਇੱਥੇ ਆਣ ਕੇ ਕਪਲਸ ਜੋੜੇ ਬਣਦੇ ਆ ਜੀ, ਇਹ ਇਹ ਜਾ ਕੇ ਉੱਧਰ ਜਿਹੜੇ ਉਹ ਵੀ ਆਪਦੇ ਬਰੀਡਿੰਗ ਕਰਨਗੇ।
ਹਰੀਕੇ ਝੀਲ ਉੱਨੀ ਸੌ ਬਾਨਵੇਂ ਵਿੱਚ ਸਤਲੁਜ ਦਰਿਆ ਨੂੰ ਬੰਨ੍ਹ ਮਾਰਨ ਤੋਂ ਬਾਅਦ ਐਨ ਉਸ ਥਾਂ ਤੋਂ ਹੇਠਾਂ ਹੋਂਦ ਵਿੱਚ ਆਈ ਜਿੱਥੇ ਇਸ ਦਾ ਪਾਣੀ ਬਿਆਸ ਦਰਿਆ ਦੇ ਵਿੱਚ ਰਲਦਾ। ਇਕਤਾਲੀ ਵਰਗ ਕਿਲੋਮੀਟਰ ਦਾ ਪਾਣੀ ਵਿੱਚ ਡੁੱਬਿਆ ਇਲਾਕਾ ਹਰੀਕੇ ਵੈਟਲੈਂਡ ਸਥਾਨ ਉੱਨੀ ਸੌ ਬਿਆਸੀ ਦੇ ਵਿੱਚ ਜੰਗਲੀ ਜੀਵ ਸੈਂਚੁਰੀ ਵਜੋਂ ਘੋਸ਼ਿਤ ਕਰ ਦਿੱਤਾ ਗਿਆ ਅਤੇ ਉੱਨੀ ਸੌ ਨੱਬੇ ਦੇ ਵਿੱਚ ਇੱਕ ਰਾਮਸਰ ਵੈਟਲੈਂਡ ਸਥਾਨ ਦੇ ਤੌਰ ਤੇ ਅੰਤਰਰਾਸ਼ਟਰੀ ਮਹੱਤਵ ਦਾ ਵੈਟਲੈਂਡ ਸਥਾਨ ਬਣ ਗਿਆ। ਵਾਤਾਵਰਣ ਅਤੇ ਜੰਗਲਾਤ ਮੰਤਰਾਲਾ, ਭਾਰਤ ਸਰਕਾਰ ਦੀ ਵੈਟਲੈਂਡ ਬਾਰੇ ਰਾਸ਼ਟਰੀ ਸਮਿਤੀ ਨੇ ਵੀ ਹਰੀਕੇ ਵੈਟਲੈਂਡ ਦੀ ਸ਼ਨਾਖਤ ਵਿਸ਼ੇਸ਼ ਸੰਭਾਲ ਸਰਗਰਮੀ ਅਤੇ ਪ੍ਰਬੰਧਨ ਦੇ ਲਈ ਇੱਕ ਵੈਟਲੈਂਡ ਵਜੋਂ ਕੀਤੀ ਹੈ। ਸਾਲ ਦੋ ਹਜ਼ਾਰ ਇੱਕ ਵਿੱਚ ਭਾਰਤੀ ਫੌਜ ਨੇ ਝੀਲ ਦੀ ਸਫਾਈ ਦੇ ਲਈ ਪ੍ਰੋਜੈਕਟ ਸਹਿਯੋਗ ਚਲਾਇਆ ਸੀ। ਪਿੱਛੇ ਜਿਹੇ ਸਿਰਫ ਪਾਕਿਸਤਾਨ ਵਿੱਚ ਮਿਲਦੀ ਇੰਡਸ ਰਿਵਰ ਡਾਲਫਿਨ ਦੀ ਇੱਕ ਪ੍ਰਜਾਤੀ ਹਰੀਕੇ ਵਿੱਚ ਵੇਖਣ ਨੂੰ ਮਿਲੀ। ਇਹ ਜਾਂ ਤਾਂ ਹਰੀਕੇ ਵਿੱਚ ਮਿਲਦੀ ਹੈ ਪਾਕਿਸਤਾਨ ਤੋਂ ਇਲਾਵਾ ਜਾਂ ਬ੍ਰਹਮਪੁੱਤਰਾ ਨਦੀ ਦੇ ਵਿੱਚ ਇਹ ਪਾਈ ਜਾਂਦੀ ਹੈ।